ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ POSU-NAMA ਚੈਨਲ ਦੀ ਟੀਮ ਬਾਰਨ ਪਿੰਡ ਦਾ ਦੌਰਾ ਕਰ ਰਹੀ ਹੈ ਜੀ। ਅਲੱਗ-ਅਲੱਗ ਸੱਥਾਂ ਦੇ ਵਿੱਚ ਜਾ ਰਹੇ ਹਾਂ ਔਰ ਅੱਜ ਵੀ ਕਿਉਂਕਿ ਸਾਡਾ ਆਪਣਾ ਪਿਛੋਕੜ ਪੇਂਡੂ ਹੈ ਔਰ ਪਿੰਡਾਂ ਦਾ ਨਜ਼ਾਰਾ ਹੁੰਦਾ ਹੈ, ਪਿੰਡ ਦੀਆਂ ਸੱਥਾਂ ਵਿੱਚ ਬਜ਼ੁਰਗ ਬੈਠੇ ਹੁੰਦੇ ਨੇ, ਤਾਸ਼ ਕੁੱਟ ਰਹੇ ਹੁੰਦੇ ਨੇ, ਬੱਚੇ ਜਿਹੜੇ ਉਹ ਆਪਣੀ ਖੇਡਾਂ ਦੇ ਵਿੱਚ ਮਸਤ ਹੁੰਦੇ ਨੇ। ਸੋ ਉਹ ਨਜ਼ਾਰਾ ਪਿੰਡ ਦੀ ਇਸ ਸੱਥ ਦੇ ਵਿੱਚ ਦੇਖਣ ਨੂੰ ਮਿਲਦਾ ਬਾਰਨ ਪਿੰਡ ਦੀ। ਔਰ ਦੇਖੋ ਵੀਰ ਕਿਸ ਤਰ੍ਹਾਂ ਸੀਪ ਦੇ ਵਿੱਚ ਮਸਤ ਨੇ, ਮਸਤ ਨੇ ਇਸ ਵੇਲੇ ਸੀਪ ਦੇ ਵਿੱਚ ਔਰ ਤਾਸ਼ ਕੁੱਟ ਰਹੇ ਨੇ। ਕੀ ਇਹਨਾਂ ਨੂੰ ਕੰਮ ਨਹੀਂ ਹੈ? ਬਹੁਤ ਕੰਮ ਨੇ, ਬਹੁਤ ਕੰਮ ਨੇ। ਫਿਰ ਆਪਣੇ ਕੰਮਾਂ ਕਾਰਾਂ ਦੇ ਵਿੱਚੋਂ ਕੁਛ ਨਾ ਕੁਛ ਪਲ ਆਪਣੇ ਇੰਜੋਏ ਵਾਸਤੇ ਵੀ ਰੱਖਦੇ ਨੇ। ਇਹ ਨਹੀਂ ਕਿ ਇਹ ਵਿਹਲੇ ਨੇ, ਕੋਈ ਖੇਤੀ ਨਾਲ ਜੁੜਿਆ ਹੋਇਆ ਹੈ, ਕੋਈ ਕਿਸੇ ਕੰਮ ਨਾਲ ਜੁੜਿਆ ਹੋਇਆ ਹੈ ਔਰ ਕਿਸੇ ਨੇ ਬੱਚਿਆਂ ਨੂੰ ਲੈਣ ਜਾਣਾ ਸਕੂਲ ਚੋਂ, ਕੋਈ ਬੱਚਿਆਂ ਦੀ ਵੇਟ ਕਰ ਰਿਹਾ, ਆਪਣੇ ਪੋਤੀਆਂ ਪੋਤਿਆਂ ਦੀ ਵੇਟ ਕਰ ਰਿਹਾ। ਕੰਮ ਬਹੁਤ ਨੇ, ਪਰ ਫਿਰ ਵੀ ਮੈਂ ਮੁਬਾਰਕਬਾਦ ਦੇਣੀ ਚਾਹੁੰਦਾ ਇਹਨਾਂ ਵੀਰਾਂ ਨੂੰ ਕਿ ਆਪਣੀ ਰੁਝੇਵੇਂ ਭਰੀ ਜ਼ਿੰਦਗੀ ਦੇ ਵਿੱਚੋਂ ਇਹਨਾਂ ਨੇ ਪਲ ਕੱਢੇ ਨੇ ਔਰ ਸੱਥ ਵਿੱਚ ਬੈਠ ਕੇ ਤਾਸ਼ ਦਾ ਇੰਜੋਏ ਕਰ ਰਹੇ ਨੇ। ਕਿਰਪਾਲ ਸਿੰਘ ਜੀ ਇਸ ਵਕਤ ਮੇਰੇ ਨਾਲ ਨੇ। ਕਿਰਪਾਲ ਸਿੰਘ ਜੀ, ਇਹ ਆਨੰਦ ਵੇਖ ਕੇ ਮੇਰਾ ਸੱਚਮੁੱਚ ਜਾਣ ਨੂੰ ਜੀ ਨਹੀਂ ਕਰਦਾ। ਇਹ ਜਿਹੜਾ ਮਤਲਬ ਹੈ ਕਿਤੇ ਨਾ ਕਿਤੇ ਹੁਣ ਅਲੋਪ ਹੁੰਦਾ ਜਾ ਰਿਹਾ, ਕਾਰਨ ਕੀ ਹੈ?
ਹਾਂਜੀ, ਵਿਹਲੇ ਹੁਣ ਵਿਹਲੇ ਬਜ਼ੁਰਗ ਨੇ ਜੀ।
ਹਾਂ।
ਆਪਣਾ ਟਾਈਮ ਪਾਸ ਕਰ ਰਹੇ ਜੀ।
ਜੀ ਜੀ ਜੀ।
ਨਾ ਕਿਸੇ ਦਾ ਮਾੜਾ ਚੰਗਾ ਕਿਹਾ ਗਿਆ।
ਹਾਂ ਹਾਂ ਹਾਂ। ਤੁਸੀਂ ਕਿਸ ਡਿਪਾਰਟਮੈਂਟ ਸੀ ਸਰ?
ਮੈਂ ਤਾਂ PWD B&R ਚ ਤਾ ਜੀ।
B&R ਦੇ ਵਿੱਚ ਸੀ, ਰਿਟਾਇਰ ਹੋ ਗਏ ਹੋ?
ਹਾਂ, ਹਾਂ, ਮੈਡੀਕਲ ਕਾਲਜ।
ਅੱਛਾ, ਮੈਡੀਕਲ ਕਾਲਜ ਦੇ ਵਿੱਚ।
ਹਾਂਜੀ ਹਾਂਜੀ।
ਵਾਹ ਜੀ ਵਾਹ। ਤੇ ਅੱਜ ਇੱਥੇ ਮਤਲਬ ਰੋਜ਼ ਬੈਠਦੇ ਹੋ, ਇਹੀ ਪਿੰਡ ਹੈ ਜਾਂ?
ਨਹੀਂ, ਪਿੰਡ ਦਾ ਹੀ ਹੈ ਸਾਡਾ।
ਪਿੰਡ।
ਪਿਛੋਕੜ ਸਾਡਾ ਇਹੀ ਹੈ ਜੀ।
ਜੀ ਜੀ ਜੀ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ।
ਸਾਡੇ ਹੀ ਪਿਛੋਕੜ ਹੈ।
ਕਿਤੇ ਨਾ ਕਿਤੇ ਸੱਥਾਂ ਪਿੰਡਾਂ ਦੇ ਵਿੱਚ ਹੀ ਹੈ ਹੁਣ ਬੈਠਣ ਨੂੰ, ਮਤਲਬ ਲੋਕ ਜਿਹੜੇ ਨੇ ਪੁਰਾਣੇ ਬਜ਼ੁਰਗ ਉਹ ਘਟਦੇ ਜਾ ਰਹੇ ਨੇ ਉਮਰ ਦੇ ਹਿਸਾਬ ਦੇ ਨਾਲ। ਕੀ ਕਹਿਣਾ ਚਾਹੁੰਦੇ?
ਕੁਛ ਬਿਮਾਰੀਆਂ ਬਹੁਤ ਚੱਲ ਗਈਆਂ ਨੇ।
ਹਾਏ, ਕਾਰਨ ਕੀ ਹੈ ਬਿਮਾਰ?
ਕਾਰਨ ਅੱਜ ਕੱਲ੍ਹ ਦਵਾਈਆਂ 'ਚ ਖਾਣੇ ਪੀਣੇ ਦੀਆਂ ਚੀਜ਼ਾਂ ਬਹੁਤ ਮਿਲਾਵਟ ਆ ਰਹੀ ਹੈ।
ਜੀ,
ਕੁਛ ਬਹੁਤ ਜ਼ਿਆਦਾ ਜਾਣੀ ਕਿ ਚੀਜ਼ਾਂ ਕਈ ਮਿਲਾਵਟ ਨੇ, ਕਈ ਕਈ ਬਿਮਾਰੀਆਂ ਬਹੁਤ ਚੱਲ ਗਈਆਂ ਲੋਕਾਂ ਨੂੰ, ਬਜ਼ੁਰਗਾਂ ਨੂੰ।
ਮਿਲਾਵਟੀ।
ਵਿਚਾਰੇ ਉੱਠ ਨਹੀਂ ਸਕਦੇ, ਬੈਠੇ ਨੇ, ਬਹੁਤ ਤੁਰ ਵੀ ਨਹੀਂ ਸਕਦੇ ਜੀ।
ਹਾਏ, ਤੁਰ ਵੀ ਨਹੀਂ ਸਕਦੇ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਕੀ ਕਰਨਗੇ ਜੀ ਵਿਚਾਰੇ?
ਜਦੋਂ
ਉਹ ਬਾਹਰ ਦਾ ਸੁਪਨਾ ਲੈਂਦੇ ਨੇ ਵੀ ਬਾਹਰ ਜਾਈਏ ਅਸੀਂ।
ਅੱਛਾ, ਮਤਲਬ ਪੰਜਾਬ ਛੱਡ ਕੇ ਬਾਹਰ ਜਾਏ, ਹਾਂ, ਘੁੰਮਣ ਜਾਈਏ, ਘਰੋਂ ਬਾਹਰ ਨਿਕਲੀਏ, ਇਦਾਂ ਦੇ ਆਨੰਦ ਲਈਏ ਛਾਂ ਦਾ।
ਨਹੀਂ ਨਹੀਂ, ਮਤਲਬ ਵੀ ਘੁੰਮਣ ਜਾਈਏ ਜੀ ਅਸੀਂ। ਹਾਂਜੀ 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 ਹਾਂਜੀ।
ਹਾਂ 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 ਹਾਂ।
ਪਤਾ ਚੱਕਰ ਕਿਆ ਹੁੰਦਾ, ਤੁਰਿਆ ਨੀ ਜਾਂਦਾ ਵਿਚਾਰਿਆਂ ਤੇ।
ਹਾਏ ਰੱਬ।
ਉਹ ਦੇਖੀ ਜਾਂਦੇ ਮੰਜੇ 'ਤੇ ਬੈਠੇ ਵੀ ਬਾਹਰ ਜਾਣਾ ਤਾਂ ਯਾਰ ਲੱਤਾਂ ਦੁਖਣ ਲੱਗ ਗਿਆ ਦੱਸ। ਇਹ ਬਹੁਤ ਫਰਕ ਪੈਂਦਾ ਜੀ।
ਓਹੋ, ਬਿਲਕੁਲ। ਅੱਛਾ, ਮਤਲਬ ਇਸ ਤੋਂ ਇਲਾਵਾ ਪੁਰਾਣੇ ਸਮੇਂ ਦੀ ਜੇ ਗੱਲ ਕਰੀਏ ਤੇ ਸੱਥਾਂ ਦੇ ਵਿੱਚ ਕਹਿੰਦੇ ਬੈਠ ਕੇ ਕਈ ਤਰ੍ਹਾਂ ਦੇ ਫੈਸਲੇ ਵੀ ਕੀਤੇ ਜਾਂਦੇ ਸੀ, ਪੰਚਾਇਤੀ, ਪੁਲਿਸ ਤੱਕ ਨਹੀਂ ਜਾਂਦੇ ਹੁੰਦੇ ਸੀ ਪਹਿਲਾਂ ਲੋਕ।
ਕਰਦੇ ਕਰਦੇ। ਨਹੀਂ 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 ਜਾਂਦੇ।
ਜੀ।
ਹੁਣ ਵੀ ਸਾਡੇ ਪਿੰਡ ਵੀ ਇਹੀ ਕਰਦੇ ਜੀ।
ਅੱਛਾ ਜੀ, ਆਪਸ ਵਿੱਚ ਹੀ ਬੈਠ ਕੇ, ਓ ਮਾਈ ਗੋਡ।
ਹਾਂਜੀ, ਹੁਣ ਵੀ ਇਹੀ ਰਹੇ। ਹਾਂਜੀ ਹਾਂਜੀ ਹਾਂਜੀ।
ਅੱਛਾ ਜੀ,
ਨਾ ਜੀ, ਉਹ ਕੋਈ ਮਤਲਬ ਊਂ ਤੁਹਾਨੂੰ ਪਤਾ ਵੀ ਕੋਈ ਵਿਰੋਧੀ ਜਾਂ ਕੋਈ ਕਹਿ ਨਹੀਂ ਸਕਦੇ, ਪਰ ਊਂ ਸਾਡੇ ਪਿੰਡ ਅੱਜ ਤੱਕ ਕੋਈ ਐਸੀ ਵੈਸੀ ਗੱਲ ਨਹੀਂ।
Very good.
ਸਭ ਤੋਂ ਨੰਬਰ 1 ਪਿੰਡ ਸਾਡਾ।
ਹਾਂ, ਨਹੀਂ, ਉਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਪਿੰਡ ਸੋਹਣਾ ਬਹੁਤ ਬਣਿਆ ਹੈ।
ਹਾਂਜੀ, ਹਾਂਜੀ।
ਕੈਮਰੇ ਲੱਗੇ ਹੋਏ ਨੇ।
ਹਾਂਜੀ, ਹਾਂਜੀ।
ਔਰ ਧਰਮਸ਼ਾਲਾ ਬੜੀਆਂ ਵਧੀਆ ਬਣੀਆਂ ਹੋਈਆਂ ਨੇ ਇੱਥੇ।
ਹਾਂਜੀ, ਹਾਂਜੀ।
ਔਰ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਪੁਰਾਣੇ ਸਮੇਂ ਦੇ ਵਿੱਚ ਵਕਤ ਹੁੰਦਾ ਸੀ ਲੋਕਾਂ ਦੇ ਕੋਲ।
ਹਾਂਜੀ, ਹਾਂਜੀ।
ਅੱਜ ਕਾਰਨ ਕੀ ਹੈ ਕਿ ਅੱਜ ਵਕਤ ਨਹੀਂ ਹੈ ਲੋਕਾਂ ਦੇ ਕੋਲ ਇੱਕ ਦੂਜੇ ਨੂੰ ਮਿਲਣ ਦਾ? ਕਾਹਦੇ ਵਿੱਚ ਇਹੋ ਜਿਹਾ ਵਿਅਸਤ ਹੋ ਗਏ ਲੋਕ?
ਹਾਂ, ਪਤਾ ਕੀ ਹੈ ਜੀ, ਅੱਜ ਕੱਲ੍ਹ ਮਾਇਆ ਨੇ ਥੋੜ੍ਹਾ ਜਿਹਾ ਉਹ ਜਾਲ ਦਿਖਾਤੇ।
ਮਾਇਆ ਦਾ ਪੂਰਾ ਜਾਲ ਫੈਲਿਆ ਹੋਇਆ ਹੈ।
ਹਾਂ, ਇਸ ਕਰਕੇ ਲੋਕਾਂ ਨੂੰ ਭੱਜ ਭਜਾਈ ਰਹਿੰਦਾ। ਹਾਂ। ਕਦੇ ਕਿਤੇ ਭੱਜ ਲਈਏ, ਕਦੇ ਕਿਤੇ ਭੱਜ ਲਈਏ। ਹਾਏ, ਹਾਏ, ਆਹ ਚੱਕਰ ਹੈ ਜੀ।
ਜੀ, ਜੀ, ਜੀ। ਉਹ ਮਾਇਆ ਜਿਹੜੀ ਹੈ, ਮਤਲਬ ਇਹ ਟਿਕਦੀ ਵੀ ਨਹੀਂ ਹੈ ਤੇ ਜਿੰਨਾ ਇਹਦੇ ਵੱਲ ਵੱਧਦੇ ਆ, ਓਨੀ ਅੱਗੇ ਭੱਜਦੀ ਹੈ ਇਹ।
ਭੱਜਦੀ ਹੈ।
ਹਾਂ, ਬਿਲਕੁਲ, ਬਿਲਕੁਲ। ਕਿਰਪਾਲ ਸਿੰਘ ਜੀ ਨੇ ਬਿਲਕੁਲ ਦਰੁਸਤ ਦੱਸਿਆ ਕਿ ਮਾਇਆ ਦਾ ਜਾਲ ਇੰਨਾ ਕੁ ਫੈਲ ਚੁੱਕਾ ਹੈ ਕਿ ਮਤਲਬ ਜਿਹੜਾ ਬੰਦਾ ਆ, ਉਹ ਇਸ ਦੇ ਨਾਗ ਦੇ ਡੰਗ ਤੋਂ ਬਚਣਾ ਬਹੁਤ ਮੁਸ਼ਕਲ ਹੈ। ਸੋ ਦੋਸਤੋ, ਜਿਵੇਂ ਕਿਰਪਾਲ ਸਿੰਘ ਜੀ ਨੇ ਦੱਸਿਆ ਕਿ ਅੱਜ ਮਾਇਆ ਜਿਹੜੀ ਹੈ ਉਹ ਆਮ ਲੋਕਾਂ ਦੇ ਉੱਪਰ ਹਾਵੀ ਹੋ ਚੁੱਕੀ ਹੈ, ਜਿਸ ਦੇ ਚੱਲਦਿਆਂ ਜਿਹੜੇ ਲੋਕ ਹੈ ਉਹ ਸੱਥਾਂ ਦੇ ਵਿੱਚ ਬੈਠਣਾ ਜ਼ਿਆਦਾ ਠੀਕ ਨਹੀਂ ਸਮਝਦੇ। ਬਸ ਮਾਇਆ ਜਿਹੜੀ ਹੈ ਉਹ, ਜਿਵੇਂ ਜਿਵੇਂ ਆਪਾਂ ਲੋਕ ਮਾਇਆ ਦੇ ਪਿੱਛੇ ਭੱਜ ਰਹੇ ਹਾਂ, ਮਾਇਆ ਓਨੀ ਸਾਡੇ ਤੋਂ ਦੂਰ ਜਾ ਰਹੀ ਹੈ। ਸੋ ਇਸ ਕਰਕੇ ਅੱਜ ਵੀ ਮੈਂ ਇਸ ਪਿੰਡ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ, ਖਾਸ ਕਰਕੇ ਬਾਰਨ ਪਿੰਡ ਨੂੰ, ਕਿ ਇੱਥੇ ਅੱਜ ਵੀ ਭਾਈਚਾਰਕ ਜਿਹੜੀ ਸਾਂਝ ਹੈ ਉਹ ਬਰਕਰਾਰ ਹੈ। ਅੱਜ ਵੀ ਤੁਸੀਂ ਦੇਖ ਰਹੇ ਹੋ ਕਿ ਤਾਸ਼ ਦਾ ਇੰਜੋਏ ਕਰ ਰਹੇ ਹੋ, ਪੂਰੀ ਤਾਸ਼ ਖੇਡ ਰਹੇ ਨੇ ਵੀਰ, ਮਸਤ ਨੇ, ਪੂਰੀ ਤਰ੍ਹਾਂ ਮਸਤ ਨੇ। ਸੋ ਇਸ ਕਰਕੇ ਕਿਤੇ ਨਾ ਕਿਤੇ ਇਹ ਜਿਹੜੀਆਂ ਰੌਣਕਾਂ ਨੇ, ਇਹ ਅੱਜ ਕਿਸੇ ਕਿਸੇ ਪਿੰਡ ਦੇ ਵਿੱਚ ਹੀ ਦੇਖਣ ਨੂੰ ਮਿਲਦੀਆਂ ਨੇ ਜ਼ਿਆਦਾ ਕਰਕੇ, ਨਹੀਂ ਤਾਂ ਬਾਰਨ ਪਟਿਆਲੇ ਤੋਂ ਬਿਲਕੁਲ ਨਜ਼ਦੀਕ ਹੈ, ਪਟਿਆਲੇ ਦਾ ਹਿੱਸਾ ਹੀ ਹੈ ਬਾਰਨ, ਔਰ ਫਿਰ ਵੀ ਇਹ ਲੋਕ ਜਿਹੜੇ ਆਪਸੀ ਪਿਆਰ ਦੇ ਵਿੱਚ ਬਰਕਰਾਰ ਬੈਠੇ ਹੋਏ ਨੇ ਔਰ ਆਪਣੀ ਜ਼ਿੰਦਗੀ ਨੂੰ ਬੜੇ ਵਧੀਆ ਤਰੀਕੇ ਨਾਲ ਚਲਾ ਰਹੇ ਨੇ, ਸ਼ਾਂਤਮਈ ਤਰੀਕੇ ਦੇ ਨਾਲ, ਔਰ ਜਿਸ ਤਰ੍ਹਾਂ ਦਾ ਵੀ ਇਹ ਇੰਜੋਏ ਕਰ ਸਕਦੇ ਨੇ ਉਹ ਕਰਦੇ ਨੇ। ਸੋ ਇਹਨਾਂ ਦੇ ਕੋਲੋਂ ਇਹ ਵੀ ਪੁੱਛਿਆ ਗਿਆ ਕਿ ਕਾਰਨ ਕੀ ਹੈ ਕਿ ਅੱਜ ਰੌਣਕਾਂ ਜਿਹੜੀਆਂ ਖਤਮ ਹੋ ਰਹੀਆਂ ਨੇ। ਬਸ ਜਵਾਬ ਸਭ ਦਾ ਇੱਕੋ ਹੀ ਹੈ ਕਿ ਕੋਈ ਬਿਮਾਰੀਆਂ ਦੇ ਕਰਕੇ ਅੰਦਰ ਬੈਠਾ ਹੈ, ਕਿਸੇ ਨੂੰ ਕੋਈ ਪ੍ਰੋਬਲਮ ਹੈ, ਕਿਸੇ ਨੂੰ ਕੋਈ ਪ੍ਰੋਬਲਮ ਹੈ। ਲੇਕਿਨ ਇਸ ਸਾਰੇ ਦਾ ਕਾਰਨ ਇਹੀ ਹੈ ਕਿ ਜੇਕਰ ਸਾਨੂੰ ਵਾਤਾਵਰਨ ਵਧੀਆ ਮਿਲੇਗਾ, ਖਾਸ ਕਰਕੇ ਇਸ ਤਰ੍ਹਾਂ ਦਾ ਮਾਹੌਲ ਮਿਲੇਗਾ, ਤਾਂ ਕੋਈ ਵੀ ਬਿਮਾਰੀ ਜਿਹੜੀ ਹੈ ਉਹ ਸਾਨੂੰ ਲੱਗ ਨਹੀਂ ਸਕਦੀ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਿੰਡ ਬਾਰਨ, ਜ਼ਿਲ੍ਹਾ ਪਟਿਆਲਾ ਤੋਂ POSU-NAMA ਚੈਨਲ ਲਈ।